ਤੁਸੀਂ ਵੇਖ ਰਹੇ ਹੋ BBC Punjab TV.
ਵੀ ਜੇ ਮਾਂ ਦਾ ਦੁੱਧ ਪੀਤਾ ਆ, ਲੁਧਿਆਣੇ ਦਾ ਰੁੱਖ ਕਰ ਲਿਆ, ਜਿੱਥੇ ਟੱਕਰਨਾ ਹੋਇਆ ਮੇਰਾ ਨੰਬਰ 99149 30071। ਪਿੰਡ ਮੇਰਾ ਬਹੁ ਮਾਜਰਾ, ਘਰ ਮੇਰਾ ਹੈਗਾ ਉਹ ਕੋਠੀ ਨਹੀਂ ਪਾਈ, ਚਵਾਰਾ ਪਿੰਜਰਾ ਬਣਾਇਆ ਹੋਇਆ। ਤੁਹਾਡੇ ਵਰਗੇ ਮਲੰਗਾਂ ਦੀ, ਠੱਗਾਂ ਦੀ ਸੋਚ ਨੂੰ ਦੇਖਦੇ ਹੋਏ।
ਲੋਕ ਇਨਸਾਫ ਪਾਰਟੀ ਦੇ ਮੁਖੀ ਅਤੇ ਮੌਜੂਦਾ ਐਮਐਲਏ ਸਿਮਰਨਜੀਤ ਸਿੰਘ ਬੈਂਸ ਤੇ ਬਲਾਤਕਾਰ ਦੇ ਲੱਗੇ ਆਰੋਪਾਂ ਤੋਂ ਬਾਅਦ ਕਈ ਸਿਆਸੀ ਪਾਰਟੀ ਰਾਜਨੀਤੀ ਕਰਨੀ ਸ਼ੁਰੂ ਕਰ ਦਿੱਤੀ ਹੈ, ਜਿਸ ਦੇ ਚੱਲਦੇ ਬੀਤੇ ਯੂਥ ਅਕਾਲੀ ਆਗੂ ਗੁਰਦੀਪ ਗੋਸ਼ਾ ਵੱਲੋਂ ਆਪਣੇ ਸਮਰਥਕਾਂ ਦੇ ਨਾਲ ਸਿਮਰਨਜੀਤ ਸਿੰਘ ਬੈਂਸ ਦੇ ਦਫ਼ਤਰ ਦਾ ਘਿਰਾਓ ਕੀਤਾ ਗਿਆ ਸੀ, ਜਿਸ ਦਾ ਬੈਂਸ ਸਮਰਥਕਾਂ ਨੇ ਡਟ ਕੇ ਵਿਰੋਧ ਕੀਤਾ ਸੀ। ਇਸ ਲੜੀ ਦੇ ਤਹਿਤ ਖੰਨਾ ਤੋਂ ਬੈਂਸ ਦੇ ਸਮਰਥਕ ਸਰਬਜੀਤ ਸਿੰਘ ਕੰਗ ਨੇ ਫੇਸਬੁੱਕ ਤੇ ਇੱਕ ਵੀਡੀਓ ਜਾਰੀ ਕਰਕੇ ਅਕਾਲੀ ਆਗੂ ਗੁਰਦੀਪ ਗੋਸ਼ਾ ਨੂੰ ਖੁੱਲ੍ਹੇ ਤੌਰ ਤੇ ਚੈਲੰਜ ਕੀਤਾ ਹੈ। ਇਸ ਖੁੱਲ੍ਹੇ ਚੈਲੰਜ ਵਿੱਚ ਸਰਬਜੀਤ ਸਿੰਘ ਨੇ ਕਿਹੜੀ ਭਾਸ਼ਾ ਦਾ ਇਸਤੇਮਾਲ ਕੀਤਾ ਹੈ, ਉਹ ਵੀ ਤੁਹਾਨੂੰ ਦਿਖਾਉਂਦੇ ਹਾਂ।
ਆ ਕੇ ਕੱਲ ਜਿਹੜੇ ਲੋਕਾਂ ਦੇ 4 ਦਿਨ ਕੰਮ ਰੁਕੇ ਹੋਏ ਸੀ, ਉਹ ਸਵਾਰਦੇ ਸੀ। ਜਾਨੂੰ ਪਤਾ ਲੱਗਿਆ, ਜਾਨੂੰ ਇਹ ਤਿੱਤਰ ਬਿੱਤਰ ਹੋ ਗਏ ਸੀ, ਥਾਣੇ ਚਲੇ ਗਏ। ਅੱਜ ਗੁਰੂ ਘਰ ਮੱਥਾ ਟੇਕਦੇ ਹੋਏ ਚਾਹੇ ਗੋਸ਼ਾ ਚਾਹੇ ਰੋਸ਼ਾ, ਜਿਹੜੇ ਵੀ ਇਹ ਹੈਗੇ ਨੇ, ਇਹਨਾਂ ਨੂੰ ਚੇਤਾਵਨੀ ਦਿੰਦੇ ਆ ਵੀ ਜੇ ਮਾਂ ਦਾ ਦੁੱਧ ਪੀਤਾ ਆ, ਲੁਧਿਆਣੇ ਦਾ ਰੁੱਖ ਕਰ ਲਿਆ, ਜਿੱਥੇ ਟੱਕਰਨਾ ਹੋਇਆ ਮੇਰਾ ਨੰਬਰ 99149 30071। ਪਿੰਡ ਮੇਰਾ ਬਹੁ ਮਾਜਰਾ, ਘਰ ਮੇਰਾ ਹੈਗਾ ਉਹ ਕੋਠੀ ਨਹੀਂ ਪਾਈ, ਚਵਾਰਾ ਪਿੰਜਰਾ ਬਣਾਇਆ ਹੋਇਆ। ਤੁਹਾਡੇ ਵਰਗੇ ਮਲੰਗਾਂ ਦੀ, ਠੱਗਾਂ ਦੀ ਸੋਚ ਨੂੰ ਦੇਖਦੇ ਹੋਏ ਮਹਿਲਾਂ 'ਚ ਨਹੀਂ ਰਹਿੰਦੇ, ਰਹਿੰਦੇ ਪਿੰਜਰਿਆਂ ਦੇ ਵਿੱਚ। ਉਸ ਹਿਸਾਬ ਨਾਲ ਸੇਵ ਰੱਖਦੇ ਹੋਏ ਚੱਲਿਆ ਗੁਰੂ ਘਰ ਅਰਦਾਸ ਕਰਕੇ ਹੋਏ, ਜਿੱਥੇ ਟੱਕਰਨਾ ਹੋਇਆ ਗੋਸ਼ਿਆ ਫੋਨ ਕਰ ਲਈ। ਫਿਰ ਇੱਕ ਵਾਰ ਦੱਸਦੇ ਆ, 99149 30071। ਪਿੱਛੇ ਇਤਿਹਾਸ ਬੋਲ ਕੇ ਦੇਖ ਲਈ, ਖੰਨੇ ਪਤਾ ਕਰ ਲਈ, ਕਿੰਨੀਆਂ ਹੱਕ ਸੱਚ ਦੀਆਂ ਲੜਾਈਆਂ ਲੜੀਆਂ, ਕਿੰਨੀ ਵਾਰ ਜੇਲ੍ਹ ਗਏ। ਜੇ ਗਿੱਦੜਾਂ ਦਾ ਗੂੰ ਅਸਮਾਨੀ ਚੜਨ ਲੱਗੇ ਸਰ ਗਿਆ। ਇਹ ਅਸੀਂ ਸਿਆਸਤ ਸਿਊਸਤ ਵਾਲੇ ਬੰਦੇ ਨਹੀਂ ਹੈ, ਉਹ ਹੋਰ ਪਾਸੇ ਹੁੰਦੀ ਆ। ਲੜਨਾ ਬਖੂਬੀ ਜਾਣਦੇ ਆ, ਲੜਾਂਗੇ ਮਰਦਾਂ ਵਾਂਗੂ, ਅਸੀਂ ਮਰਾਂਗੇ ਸ਼ਹੀਦਾਂ ਚਾਹੂੰਗੇ। ਤੁਹਾਡੀ ਮੌਤ ਕੁੱਤੇ ਵਾਂਗੂ ਹੋਈ ਵੀ ਇੱਕ ਝੂਠਿਆਂ ਦਾ ਸਾਥ ਦਿੰਦੇ ਹੁੰਦੇ, ਇਹ ਸਾਲੇ ਕੁੱਤੇ ਦੀ ਮੌਤ ਮਾਰੇ ਗਏ। ਅਸੀਂ ਮਰਾਂਗੇ ਸ਼ੇਰਾਂ ਦੀ ਮੌਤ, ਸਰਦਾਰ ਸਿਮਰਨਜੀਤ ਸਿੰਘ ਬੈਂਸ ਦੇ ਸ਼ੇਰਾਂ ਆ। ਚੱਲਿਆ ਲੁਧਿਆਣੇ ਆ ਗਏ, ਜਿੱਥੇ ਟੱਕਰਨਾ ਉੱਥੇ ਟੱਕਰ ਲਈ। ਸਾਡੇ ਘਰਾਂ ਵੱਲ ਨੂੰ ਰੁੱਖ ਕਰਨਾ ਤਾਂ ਤੇਰੇ ਏਡਾ ਗੂਹੇ ਹੈ ਨਹੀਂ ਚਿਤਰਾਂ 'ਚ, ਗੱਲੇ ਕਿੱਥੇ ਕਰ ਲੇਗਾ? ਜਿੱਥੇ ਟੱਕਰਨਾ ਉੱਥੇ ਟੱਕਰੀ। ਆ ਰੱਬ ਦਾ ਨਾਮ ਲੈ ਕੇ ਗੱਡੀ ਤੋਰਦੇ ਆ ਸ਼ਾਮ ਤੱਕ, ਜਿੰਨਾ ਚਿਰ ਬੈਂਸ ਸਾਹਿਬ ਆਪ ਨਹੀਂ ਕਹਿੰਦੇ ਲੁਧਿਆਣੇ ਆ। ਬੈਗ 4 ਦਿਨਾਂ ਬਾਅਦ ਲਾਹੇ ਸੀ, ਅੱਜ ਫੇਰ ਗੱਡੀ 'ਚ ਰੱਖ ਲਏ ਵੀ ਤੁਹਾਡਾ ਹਿਸਾਬ ਕਿਤਾਬ ਨਿਬੇੜ ਕੇ ਮੁੜਾਂਗੇ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ ਸਿਮਰਜੀਤ ਸਿੰਘ ਬੈਂਸ ਦੇ ਖਿਲਾਫ ਅਸੀਂ ਇੱਕ ਪ੍ਰੋਟੈਸਟ ਕੀਤਾ ਸੀਗਾ। ਜਿਹੜਾ ਸੱਚ ਸਾਹਮਣੇ ਆਇਆ, ਜਿਹੜੀਆਂ ਇਹਨਾਂ ਨੂੰ ਮਿਰਚਾਂ ਲੱਗੀਆਂ, ਉਹਦੇ ਵਿੱਚ ਬੈਂਸ ਸਮਰਥਕਾਂ ਵੱਲੋਂ, ਬੈਂਸ ਵੱਲੋਂ ਧਮਕੀਆਂ ਦਿੱਤੀਆਂ ਜਾ ਰਹੀਆਂ। ਮੈਂ ਬਾਦ ਸਾਹਿਬ ਨੂੰ ਕਹਾਂਗਾ ਵੀ ਸਿੱਧੇ ਆ ਕੇ ਗੱਲ ਕਰੋ, ਭੱਜੋ ਨਾ। ਸੱਚ ਕੜਵਾ ਹੁੰਦਾ, ਸਾਰਿਆਂ ਨੂੰ ਪਤਾ। ਦੂਜੇ ਤੇ ਉਂਗਲ ਤੁਸੀਂ ਉਠਾਉਂਦੇ ਸੀ, ਅੱਜ ਤੁਹਾਡੇ ਤੇ ਉਂਗਲ ਹੋਈ ਹੈ। ਤੁਹਾਡਾ ਇੱਕ ਸਮਰਥਕ ਜਿਹੜਾ ਤੁਹਾਨੂੰ ਆਪਣਾ ਸਮਰਥਕ ਆਪਣੇ ਆਪ ਨੂੰ ਕਹਿੰਦਾ ਸਰਬਜੀਤ ਸਿੰਘ ਕੰਗ, ਅਸੀਂ ਗੁਰੂ ਦੇ ਸ਼ੇਰ ਆ, ਉਹ ਤੁਹਾਡਾ ਸ਼ੇਰ ਆ, ਉਹ ਕਹਿੰਦਾ ਮੈਂ ਬੈਂਸ ਦਾ ਸ਼ੇਰ ਆ। ਤੇ ਗੁਰੂ ਦੇ ਸ਼ੇਰ ਕਦੀ ਕਿਸੇ ਤੋਂ ਡਰਦੇ ਨਹੀਂ ਤੇ ਨਾ ਡਰਾਉਂਦੇ ਆ। ਜਿਹੜੀ ਇਹ ਲੜਾਈ ਹੈ ਅਸੀਂ ਜਾਰੀ ਰੱਖਾਂਗੇ, ਕਾਨੂੰਨੀ ਕਾਰਵਾਈ ਵੀ ਮੈਂ ਕਰਾਉਂਗਾ ਇਹਨਾਂ ਦੇ ਉੱਤੇ ਜਿਹੜੀਆਂ ਧਮਕੀਆਂ ਦਿੰਦੇ ਆ। ਤੇ ਨਾਲ ਨਾਲ ਇਹ ਬਾਰ-ਬਾਰ ਕਹਿੰਦਾ ਕਿ ਅਸੀਂ ਆ ਗਏ ਆ, ਲੁਧਿਆਣੇ ਆ ਗਏ ਆ, ਫਲਾਣਾ ਆ ਗਏ ਆ। ਅਸੀਂ ਸਮਾਜ ਦਾ ਮਾਹੌਲ ਖਰਾਬ ਨਹੀਂ ਕਰਨਾ। ਕੱਲ ਮੈਂ ਸਿਮਰਜੀਤ ਸਿੰਘ ਬੈਂਸ ਦੇ ਘਰ ਦੇ ਬਾਹਰ ਹੀ ਗਿਆ ਸੀਗਾ। ਜਦੋਂ ਦਮ ਹੁੰਦਾ ਤੂੰ ਸਾਹਮਣੇ ਆ ਜਾਂਦਾ ਭਾਈ। ਇਹ ਗੱਲਾਂ ਕਰਕੇ ਤੁਸੀਂ ਸਿਰਫ ਮੁੱਦੇ ਨੂੰ ਭਟਕਾਉਣਾ ਚਾਹੁੰਦੇ ਹੋ, ਉਹ ਭੈਣ ਨੂੰ ਇਨਸਾਫ ਤੋਂ ਵਾਂਝਾ ਕਰਨਾ ਚਾਹੁੰਦੇ ਹੋ। ਤੁਸੀਂ ਉਹਦੇ ਭੈਣ ਨੂੰ ਅੱਜ ਧਮਕੀਆਂ ਦਿੰਦੇ ਪਏ ਹੋ। ਉਹ ਭੈਣ ਮਜਬੂਰ ਹੋ ਸਕਦੀ ਹੈ, ਮੈਂ ਮਜਬੂਰ ਨਹੀਂ। ਮੈਂ ਗੁਰੂ ਦਾ ਸਿੰਘ ਹਾਂ, ਗੁਰੂ ਦਾ ਸ਼ੇਰ ਹਾਂ। ਤੇ ਭਾਈ ਜਿੱਥੇ ਤੇਰਾ ਦਿਲ ਕਰਦਾ ਤੂੰ ਆਈ ਚੱਲ, ਜਾਈ ਚੱਲ, ਤੇਰੇ ਆਉਣ ਜਾਣ ਨਾਲ ਫਰਕ ਨਹੀਂ ਪੈਂਦਾ। ਤੇਰੇ ਪਿੰਡ ਜ਼ਰੂਰ ਆਵਾਂਗੇ, ਤੇਰੇ ਨਾਲ ਮਿਲਾਂਗੇ। ਮੈਂ ਤੇਰੀ ਸਾਰੀ ਕੁੰਡਲੀ ਕਢਾ ਲਈ ਆ ਵੀ ਤੇਰਾ ਕਿਰਦਾਰ ਕੀ ਆ, ਵੀ ਤੂੰ ਕਹਿੰਦਾ ਮੈਂ ਜੇਲ੍ਹਾਂ ਕੱਟੀਆਂ। ਮੈਨੂੰ ਦੱਸ ਦੇ ਤੂੰ ਕਿਹੜਾ ਕ੍ਰਾਂਤੀਕਾਰੀ ਕਰਕੇ, ਕਿਹਦੇ ਹਾਂ ਦੇ ਨਾਰੇ ਕਰਕੇ ਜੇਲ੍ਹਾਂ ਕੱਟੀਆਂ, ਕਿਹੜੀਆਂ ਕ੍ਰਾਂਤੀ ਦੀ ਗੱਲਾਂ ਕੀਤੀਆਂ। ਤੂੰ ਕ੍ਰਿਮੀਨਲ ਬੰਦੇ ਹੋ ਤੇ ਕ੍ਰਿਮੀਨਲ ਬੰਦਿਆਂ ਨੂੰ ਜਵਾਬ ਸਾਰਾ ਕੁਝ ਕਾਨੂੰਨੀ ਤਰੀਕੇ ਨਾਲ ਦਿਆਂਗੇ। ਤੇਰੇ ਪਿੰਡ ਵੀ ਆਵਾਂਗੇ, ਤੈਨੂੰ ਮਿਲਾਂਗੇ ਆ ਕੇ, ਕੋਈ ਟੈਨਸ਼ਨ ਨਹੀਂ ਹੈਗੀ। ਤੇ ਬਾਕੀ ਜੇ ਕੱਲ ਤੇਰਾ ਦਮ ਹੁੰਦਾ ਤੂੰ ਕੱਲ ਹੀ ਆ ਕੇ ਖੜ ਜਾਂਦਾ। ਇਹਦਾ ਜਵਾਬ ਸਿਮਰਜੀਤ ਸਿੰਘ ਬੈਂਸ ਖੁਦ ਆ ਕੇ ਆਪ ਦੇਵੇ, ਫਿਰ ਪਤਾ ਲੱਗੂਗਾ ਵੀ ਇਹ ਕਿੰਨੇ ਕੁ ਸ਼ੇਰ ਹੈਗੇ ਆ।
ਸਬਸਕ੍ਰਾਈਬ ਕਰੋ BBC Punjab TV ਨੂੰ ਅਤੇ ਤਾਜ਼ਾ ਤਰੀਨ ਖਬਰਾਂ ਲਈ ਬੈਲ ਦਾ ਬਟਨ ਦਬਾਓ।